ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਸ਼ਕੇ ਦਾ ਰੁਤਬਾ ਕਹਾਣੀ ਦਾ ਪਹਿਲਾ ਭਾਗ ਲੈ ਕੇ ਆਏ ਹਾਂ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਹੈ ਇੱਕ ਆਮ ਜਿਹੀ ਕੁੜੀ ਦੀ, ਜਿਸ ਦੇ ਬਹੁਤੇ ਅਰਮਾਨ ਨਹੀਂ ਸੀ, ਬਸ ਉਸ ਨੂੰ ਪਿਆਰ ਚਾਹੀਦਾ ਸੀ, ਕਿਉਂਕਿ ਉਹ ਬਚਪਨ ਤੋਂ ਹੀ ਇਕੱਲੀ ਰਹੀ ਸੀ। ਉਸ ਦਾ ਨਾ ਕੋਈ ਭਰਾ ਸੀ ਤੇ ਨਾ ਹੀ ਕੋਈ ਭੈਣ। ਉਹਨੂੰ ਕਈ ਵਾਰੀ ਰੱਬ ਤੇ ਗੁੱਸਾ ਆਉਂਦਾ ਸੀ, ਕਿਉਂ ਉਸ ਨਾਲ ਬੇਇਨਸਾਫੀ ਕੀਤੀ ਰੱਬ ਨੇ। ਪਰ ਕਹਿੰਦੇ ਹਨ, ਕਿਸਮਤ ਤੇ ਰੱਬ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ। ਬਾਕੀ ਦੇਖਦੇ ਹਾਂ ਜੀਤੀ ਦੀ ਜ਼ਿੰਦਗੀ 'ਚ ਕੀ ਕੁਝ ਹੋਇਆ ਤੇ ਕੀ ਕੁਝ ਅਜੇ ਬਾਕੀ ਹੈ। ਜੀਤੀ ਆਪਣੇ ਕਮਰੇ ਵਿੱਚ ਬੈਠੀ ਬਹੁਤ ਰੋ ਰਹੀ ਸੀ। ਦਰਵਾਜ਼ਾ ਅੰਦਰੋਂ ਬੰਦ ਸੀ। ਉਸ ਦਾ ਪਤੀ ਸੁਰਜੀਤ ਬਾਹਰੋਂ ਦਰਵਾਜ਼ਾ ਖੜਕਾ ਰਿਹਾ ਸੀ ਕਿ ਕਿਸੇ ਤਰ੍ਹਾਂ ਉਹ ਦਰਵਾਜ਼ਾ ਖੋਲ੍ਹ ਦੇਵੇ, ਪਰ ਜੀਤੀ ਤਾਂ ਰੋਈ ਜਾ ਰਹੀ ਸੀ। ਹਾਰ ਕੇ ਉਹ ਵੀ ਮੰਜੇ ਤੇ ਬੈਠ ਗਿਆ। ਜੀਤੀ ਦੀ ਸੱਸ ਬੁੜਬੁੜ ਕਰਦੀ ਫਿਰਦੀ ਸੀ। ਜਦੋਂ ਸਰਜੀਤ ਜੀਤੀ ਨੂੰ ਆਵਾਜ਼ਾਂ ਮਾਰੀ ਹੀ ਜਾ ਰਿਹਾ ਸੀ ਤਾਂ ਜੀਤੀ ਦੀ ਸੱਸ ਹੋਰ ਉੱਚੀ ਬੋਲਣ ਲੱਗ ਜਾਂਦੀ ਸੀ। ਸੁਰਜੀਤ ਦਾ ਦਿਲ ਡੁੱਬ-ਡੁੱਬ ਜਾ ਰਿਹਾ ਸੀ। ਜਾਂਦਾ ਵੀ ਕਿਉਂ ਨਾ, ਜੀਤੀ ਨਾਲ ਉਸ ਦਾ ਪਿਆਰ ਹੀ ਇੰਨਾ ਸੀ। ਬਾਰਾਂ ਸਾਲ ਹੋ ਗਏ ਸੀ ਉਹਨਾਂ ਦੇ ਵਿਆਹ ਨੂੰ। ਦੋ ਮੁੰਡੇ ਸੀ, ਇੱਕ ਦਸ ਸਾਲ ਦਾ ਤੇ ਛੋਟਾ ਅੱਠ ਸਾਲ ਦਾ। ਦੋਵੇਂ ਸੋਹਣੇ ਵੀ ਸੁਰਜੀਤ ਵਰਗੇ। ਜਦੋਂ ਸੁਰਜੀਤ ਦੇ ਨਾਲ ਖੇਤ ਜਾਂਦੇ ਤਾਂ ਤਿੰਨੇ ਇੱਕੋ ਜਿਹੇ ਲੱਗਦੇ ਸੀ। ਪਿਓ ਬਣ ਕੇ ਵੀ ਸਰਜੀਤ ਉਹਨਾਂ ਨੂੰ ਆਪਣੇ ਦੋਸਤਾਂ ਵਾਂਗ ਹੀ ਰੱਖਦਾ ਸੀ। ਸਭ ਤੋਂ ਪੱਕੀ ਯਾਰੀ ਸੀ ਤਿੰਨਾਂ ਦੀ। ਵੈਸੇ ਵੀ ਵੇਖਣ ਨੂੰ ਸਰਜੀਤ ਉਹਨਾਂ ਦਾ ਵੱਡਾ ਭਰਾ ਹੀ ਲੱਗਦਾ ਸੀ। ਸਰਜੀਤ ਤੇ ਜੀਤੀ ਦੀ ਮੁਲਾਕਾਤ ਇੱਕ ਵਿਆਹ ਵਿੱਚ ਹੋਈ ਸੀ। ਜੀਤੀ ਦੀ ਭੂਆ ਦੇ ਮੁੰਡੇ ਦਾ ਵਿਆਹ ਸੀ ਤੇ ਸਰਜੀਤ ਵੀ ਉੱਥੇ ਵਿਆਹ ਤੇ ਆਇਆ ਸੀ। ਉਸ ਸਮੇਂ ਸਰਜੀਤ ਬਾਰ੍ਹਵੀਂ ਵਿੱਚ ਪੜ੍ਹਦਾ ਸੀ। ਸਰਜੀਤ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਸੀ। ਜੀਤੀ ਵੀ ਆਪਣੇ ਆਪ ਵਿੱਚ ਬਹੁਤ ਸੋਹਣੀ ਸੀ। ਕੱਦ ਚਾਹੇ ਜ਼ਿਆਦਾ ਲੰਬਾ ਨਹੀਂ ਸੀ, ਪਰ ਰੰਗ ਗੋਰਾ ਤੇ ਤਿੱਖੇ ਨੈਣ ਨਕਸ਼ ਉਸ ਨੂੰ ਹੋਰ ਵੀ ਸੋਹਣੀ ਬਣਾ ਦਿੰਦੇ ਸੀ। ਜੀਤੀ ਉਸ ਸਮੇਂ ਦਸਵੀਂ ਵਿੱਚ ਪੜ੍ਹਦੀ ਸੀ। ਜੀਤੀ ਦੀ ਭੂਆ ਦੀ ਵੱਡੀ ਨੂੰਹ ਨਾਲ ਜੀਤੀ ਦਾ ਬਹੁਤ ਪਿਆਰ ਸੀ ਤੇ ਸਰਜੀਤ ਉਹਦੀ ਹੀ ਰਿਸ਼ਤੇਦਾਰੀ ਵਿੱਚੋਂ ਸੀ। ਵਿਆਹ ਵਿੱਚ ਸਰਜੀਤ ਤਾਂ ਬਸ ਜੀਤੀ ਦੇ ਆਸ-ਪਾਸ ਹੀ ਘੁੰਮਦਾ ਰਿਹਾ। ਕਿਸੇ ਨਾ ਕਿਸੇ ਬਹਾਨੇ ਜੀਤੀ ਨੂੰ ਬੁਲਾਉਂਦਾ ਰਿਹਾ ਸੀ। ਜੀਤੀ ਨੂੰ ਅਜੇ ਇਸ ਬਾਰੇ ਕੁਝ ਜ਼ਿਆਦਾ ਪਤਾ ਨਹੀਂ ਸੀ। ਜੀਤੀ ਦੀ ਭਾਬੀ ਸਭ ਸਮਝ ਰਹੀ ਸੀ ਤੇ ਕਿਉਂ ਸਰਜੀਤ ਜੀਤੀ ਦੇ ਦੁਆਲੇ ਗੇੜੇ ਕੱਢ ਰਿਹਾ ਸੀ। ਉਹ ਆਨੇ ਬਹਾਨੇ ਸਰਜੀਤ ਨੂੰ ਛੇੜਦੀ ਰਹੀ। ਸਰਜੀਤ ਹੱਸ ਕੇ ਗੱਲ ਟਾਲ ਦਿੰਦਾ ਸੀ। ਕਹਿੰਦਾ ਵੀ ਕਿ ਅਜੇ ਉਹਨੂੰ ਐਨੀ ਸਮਝ ਵੀ ਤਾਂ ਨਹੀਂ ਸੀ। ਪਰ ਉਹਨੂੰ ਇਹ ਪਤਾ ਸੀ ਕਿ ਜਦੋਂ ਵੀ ਉਹ ਜੀਤੀ ਦੇ ਕੋਲ ਆਉਂਦਾ ਹੈ ਤਾਂ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ, ਜਿਵੇਂ ਉਹ ਹਵਾ ਵਿੱਚ ਕਿਸੇ ਪੰਛੀ ਵਾਂਗ ਉੱਡ ਰਿਹਾ ਹੋਵੇ, ਜਿਵੇਂ ਕਿਸੇ ਹੋਰ ਹੀ ਦੁਨੀਆ ਵਿੱਚ ਘੁੰਮ ਰਿਹਾ ਹੋਵੇ। ਪੂਰੇ ਵਿਆਹ 'ਚ ਸਰਜੀਤ ਦੀ ਨਜ਼ਰ ਸਿਰਫ ਜੀਤੀ ਤੇ ਹੀ ਟਿਕੀ ਹੋਈ ਸੀ। ਉਹਦਾ ਦਿਲ ਕਰਦਾ ਸੀ ਕਿ ਜੀਤੀ ਕੋਲ ਜਾ ਕੇ ਆਪਣੇ ਦਿਲ ਦੀ ਗੱਲ ਉਸ ਨੂੰ ਦੱਸ ਦੇਵੇ ਕਿ ਕਿਵੇਂ ਉਹਦਾ ਹੁਸਨ ਉਹਦੇ ਦਿਲ ਨੂੰ ਜ਼ਖ਼ਮੀ ਕਰ ਰਿਹਾ ਹੈ, ਜਿਵੇਂ ਉਹਦੇ ਤਿੱਖੀ ਤਲਵਾਰ ਵਰਗੇ ਨੈਣ ਉਹਦੇ ਦਿਲ ਨੂੰ ਚੀਰ ਰਹੇ ਹਨ। ਪਤਾ ਜੀਤੀ ਨੂੰ ਵੀ ਸੀ ਕਿ ਸਰਜੀਤ ਉਹਨੂੰ ਦੇਖ ਰਿਹਾ ਹੈ। ਉਹ ਵੀ ਜਾਣ ਬੁੱਝ ਕੇ ਆਨੇ ਬਹਾਨੇ ਸਰਜੀਤ ਕੋਲੋਂ ਲੰਘ ਜਾਂਦੀ ਸੀ ਤੇ ਸਰਜੀਤ ਕਿਸੇ ਜ਼ਖ਼ਮੀ ਹੋਏ ਪਰਿੰਦੇ ਵਾਂਗ ਉੱਡਣ ਦੀ ਨਾਕਾਮ ਕੋਸ਼ਿਸ਼ ਕਰਦਾ ਸੀ ਕਿ ਉਹ ਜੀਤੀ ਦੇ ਨੈਣਾਂ ਦੇ ਵਾਰ ਤੋਂ ਬਚ ਜਾਵੇ। ਵੈਸੇ ਵੀ ਹੁਸਨ ਤੇ ਇਸ਼ਕ ਦਾ ਤਾਂ ਆਪਸ 'ਚ ਬਹੁਤ ਗੂੜ੍ਹਾ ਰਿਸ਼ਤਾ ਹੈ। ਜਿੱਥੇ ਹੁਸਨ ਹੋਵੇ, ਇਸ਼ਕ ਹੋ ਹੀ ਜਾਂਦਾ ਹੈ ਜਨਾਬ, ਜਿਵੇਂ ਤੁਹਾਨੂੰ ਹੋਇਆ ਸੀ ਜਦੋਂ ਤੁਸੀਂ ਆਪਣੇ ਪਹਿਲੇ ਪਿਆਰ ਨੂੰ ਪਹਿਲੀ ਵਾਰ ਦੇਖਿਆ ਸੀ ਤੇ ਉਹ ਅਹਿਸਾਸ ਅੱਜ ਵੀ ਤੁਹਾਡੇ ਦਿਲ ਦੀ ਕਿਸੇ ਨੁੱਕਰ ਵਿੱਚ ਸੰਭਾਲ ਰੱਖਿਆ ਹੈ ਤੁਸੀਂ, ਕਿਸੇ ਕੀਮਤੀ ਸਮਾਨ ਵਾਂਗ। ਉਸ ਤੋਂ ਬਾਅਦ ਚਾਹੇ ਤੁਸੀਂ ਉਸ ਨੂੰ ਕਦੇ ਨਹੀਂ ਮਿਲੇ, ਪਰ ਅੱਜ ਵੀ ਪਹਿਲੀ ਮਿਲਣੀ ਦਾ ਅਹਿਸਾਸ ਤੁਹਾਨੂੰ ਧੁਰ ਅੰਦਰ ਤੱਕ ਹਿਲਾ ਕੇ ਰੱਖ ਦਿੰਦਾ ਹੈ। ਵਿਆਹ ਵਿੱਚ ਦੋਵਾਂ ਨੂੰ ਮੌਕਾ ਨਾ ਮਿਲਿਆ ਕਿ ਇੱਕ ਦੂਜੇ ਨਾਲ ਗੱਲ ਕਰ ਸਕਣ, ਕਿਉਂਕਿ ਉਸ ਸਮੇਂ ਹੁਣ ਵਾਂਗ ਖੁੱਲ੍ਹ ਨਹੀਂ ਸੀ ਬੱਚਿਆਂ ਨੂੰ। ਸਰਜੀਤ ਪੈਲਸ ਵਿੱਚ ਹੀ ਆਪਣੇ ਘਰ ਚਲੇ ਗਿਆ ਸੀ, ਕਿਉਂਕਿ ਉਸਦੇ ਮੰਮੀ ਡੈਡੀ ਵੀ ਆਏ ਸੀ ਵਿਆਹ ਤੇ। ਉਹਨਾਂ ਨੇ ਸਰਜੀਤ ਨੂੰ ਵੀ ਵਾਪਸ ਜਾਣ ਲਈ ਕਹਿ ਦਿੱਤਾ ਸੀ ਤੇ ਸਰਜੀਤ ਨਾ ਚਾਹੁੰਦੇ ਵੀ ਜਾਣ ਲਈ ਤਿਆਰ ਹੋ ਗਿਆ ਸੀ। ਦੂਜੇ ਦਿਨ ਜੀਤੀ ਹੋਣੀਂ ਵੀ ਵਾਪਸ ਆ ਗਏ ਆਪਣੇ ਘਰ, ਕਿਉਂਕਿ ਜੀਤੀ ਨੇ ਸਕੂਲ ਵੀ ਤਾਂ ਜਾਣਾ ਸੀ। ਉਦੋਂ ਘਰਾਂ ਵਿੱਚ ਅਜੇ ਜ਼ਿਆਦਾ ਤਾਰ ਵਾਲੇ ਫੋਨ ਹੀ ਲੱਗੇ ਹੋਏ ਸੀ। ਘਰ ਵਿੱਚ ਇੱਕ ਹੀ ਮੋਬਾਈਲ ਹੁੰਦਾ ਸੀ ਤੇ ਉਹ ਵੀ ਅਕਸਰ ਘਰ ਦੇ ਵੱਡੇ ਬੰਦੇ ਕੋਲ ਰਹਿੰਦਾ ਸੀ। ਜੀਤੀ ਦੀ ਭਾਬੀ ਸੁਰਿੰਦਰ ਉਸ ਨੂੰ ਹਮੇਸ਼ਾ ਫੋਨ ਕਰਦੀ ਹੁੰਦੀ ਸੀ। ਹੁਣ ਤਾਂ ਉਹ ਪਹਿਲਾਂ ਤੋਂ ਵੀ ਜ਼ਿਆਦਾ ਫੋਨ ਕਰਨ ਲੱਗ ਗਈ ਸੀ। ਗੱਲ ਬਾਤ ਕਰਦੇ ਕਰਦੇ ਸੁਰਿੰਦਰ ਨੇ ਜੀਤੀ ਨੂੰ ਬਹੁਤ ਵਾਰੀ ਸਰਜੀਤ ਦਾ ਨਾਮ ਲੈ ਕੇ ਤੰਗ ਕੀਤਾ ਸੀ। ਜੀਤੀ ਨੂੰ ਹਮੇਸ਼ਾ ਕਹਿੰਦੀ ਕਿ ਤੇਰਾ ਰਿਸ਼ਤਾ ਤਾਂ ਮੈਂ ਆਪਣੇ ਹੱਥੀਂ ਕਰਵਾਉਣਾ ਹੈ, ਮੈਂ ਤੇਰੀ ਭਾਬੀ ਹਾਂ, ਦੇਖੀਂ ਤੂੰ ਮੇਰੀ ਭਾਬੀ ਬਣੇਗੀ। ਜੀਤੀ ਨੇ ਹੱਸ ਕੇ ਗੱਲ ਟਾਲ ਦੇਣੀ। ਇੱਕ ਗੱਲ ਜੀਤੀ ਵੀ ਸਮਝ ਗਈ ਸੀ ਕਿ ਉਹ ਵੀ ਸਰਜੀਤ ਨੂੰ ਪਸੰਦ ਕਰਦੀ ਹੈ, ਕਿਉਂਕਿ ਜਦੋਂ ਵੀ ਸੁਰਿੰਦਰ ਭਾਬੀ ਸਰਜੀਤ ਦਾ ਨਾਮ ਲੈਂਦੇ, ਉਸ ਦੇ ਦਿਲ ਵਿੱਚ ਅਜੀਬ ਜਿਹੀ ਹਲਚਲ ਹੋਣ ਲੱਗਦੀ ਸੀ। ਉਹ ਮਨ ਹੀ ਮਨ ਸਰਜੀਤ ਨੂੰ ਪਸੰਦ ਕਰਨ ਲੱਗੀ ਸੀ, ਬਸ ਕਦੇ ਸੁਰਿੰਦਰ ਭਾਬੀ ਨੂੰ ਦੱਸ ਹੀ ਨਹੀਂ ਸਕੀ ਸੀ। ਡਰ ਵੀ ਸੀ ਤੇ ਸ਼ਰਮ ਵੀ ਕਿ ਭਾਬੀ ਪਤਾ ਨਹੀਂ ਕੀ ਸੋਚੇਗੀ ਉਸ ਬਾਰੇ। ਕਹਾਣੀ ਪੜ੍ਹ ਕੇ ਕਿਵੇਂ ਲੱਗਿਆ ਦੱਸਣਾ ਜ਼ਰੂਰ। ਜੇਕਰ ਕੋਈ ਕਮੀ ਹੋਵੇ ਤਾਂ ਵੀ ਜ਼ਰੂਰ ਦੱਸਣਾ, ਮੈਂ ਇੰਤਜ਼ਾਰ ਕਰਾਂਗੀ। ਸੋ ਮਿਲਦੇ ਹਾਂ ਕਹਾਣੀ ਦਾ ਦੂਸਰਾ ਭਾਗ ਲੈ ਕੇ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਹਾਣੀ ਦਾ ਦੂਸਰਾ ਭਾਗ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।